ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਓ ਅੱਜ ਆਪਾਂ ਮੇਰੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਦਾ ਗਾਇਨ ਕੀਤਾ ਬਹੁਤ ਪਿਆਰਾ shabad ਮਿਠੁ ਬੋਲੜਾ ਜੀ ਹਰਿ ਸਜਣੁ ਸੁਆਮੀ ਮੋਰਾ। ਇਸ shabad ਨੂੰ Female scale ਦੇ ਉੱਪਰ ਗਾਇਨ ਕਰਾਂਗੇ, Female scale ਦੇ ਉੱਪਰ ਸਿੱਖਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ Gurmatsagar channel ਨੂੰ ਸਬਸਕ੍ਰਾਈਬ ਕਰਕੇ ਅਸੀਸਾਂ ਬਖਸ਼ਣੀਆਂ। Female scale ਦੇ ਉੱਪਰ shabad ਨੂੰ ਸਿੱਖਾਂਗੇ, ਪਹਿਲਾਂ ਤਬਲੇ ਨਾਲ, ਫਿਰ ਤਬਲੇ ਤੋਂ ਬਿਨਾਂ ਆਪਾਂ shabad ਨੂੰ ਗਾਇਨ ਕਰਾਂਗੇ। ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਪਿਆਰਿਓ, ਇਹ shabad ਦੀ ਕੰਪੋਜੀਸ਼ਨ ਹੈ, ਪਹਿਲਾਂ ਤਬਲੇ ਨਾਲ ਗਾਇਨ ਕਰਾਂਗੇ। ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ ਮੋਰਾ। ਹਰਿ ਸਜਣੁ ਸੁਆਮੀ ਮੋਰਾ ਮੋਰਾ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਆਓ ਹੌਲੀ ਹੌਲੀ ਆਪਾਂ ਧਿਆਨ ਨਾਲ ਦੇਖਾਂਗੇ। ਮਿਠੁ ਬੋਲੜਾ ਜੀ, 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 ਮਿਠੁ ਬੋਲੜਾ ਜੀ। ਹਰਿ ਸਜਣੁ ਸੁਆਮੀ ਮੋਰਾ ਮੋਰਾ, ਹਰਿ ਸਜਣੁ ਸੁਆਮੀ ਮੋਰਾ ਮੋਰਾ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਇਹ shabad ਦੀ ਸਥਾਈ ਹੈ ਗੁਰੂ ਪਿਆਰਿਓ। ਅੰਤਰਾ ਇਸ ਦਾ ਆਪਾਂ ਪਹਿਲਾਂ ਤਬਲੇ ਨਾਲ ਗਾਇਨ ਕਰਾਂਗੇ। ਹਉ ਸੰਮਲ ਥਕੀ ਜੀ, ਉਹ ਕਦੇ ਨਾ ਬੋਲੇ ਕੋਰਾ ਕੋਰਾ।
ਹਉ ਸੰਮਥ ਕੀ ਜੀ, ਉਹ ਕਦੇ ਨਾ ਬੋਲੇ ਕੌੜਾ ਕੌੜਾ। ਸਲੋ ਦੇ ਵਿੱਚ। ਹਉ ਸੰਮਥ ਕੀ ਜੀ, ਜੀ, ਉਹ ਕਦੇ ਨਾ ਬੋਲੇ ਕੌੜਾ ਕੌੜਾ, ਉਹ ਕਦੇ ਨਾ ਬੋਲੇ ਕੌੜਾ ਕੌੜਾ। ਅਗਲਾ ਅੰਤਰਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ। ਔਗਣ ਕੋ ਨਾ ਚਿਤਾਰੇ, ਔਗਣ ਕੋ ਨਾ ਚਿਤਾਰੇ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਹਰਿ ਸਜਣੁ ਸੁਆਮੀ ਮੋਰਾ ਮੋਰਾ, ਹਰਿ ਸਜਣੁ ਸੁਆਮੀ ਮੋਰਾ ਮੋਰਾ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਪਤਿਤ ਪਾਵਨ ਹਰਿ ਬਿਰਦ ਸਦਾਏ। ਪਤਿਤ ਪਾਵਨ ਹਰਿ ਬਿਰਦ ਸਦਾਏ, ਇਕ ਤਿਲ ਨਹੀਂ ਭੰਨੈ ਕਾਲੇ ਕਾਲੇ, ਇਕ ਤਿਲ ਨਹੀਂ ਭੰਨੈ ਕਾਲੇ ਕਾਲੇ। ਘਟ ਘਟ ਵਾਸੀ ਸਰਬ ਨਿਵਾਸੀ, ਘਟ ਘਟ ਵਾਸੀ ਸਰਬ ਨਿਵਾਸੀ, ਨੇਰੈ ਹੀ ਤੇ ਨੇਰਾ ਨੇਰਾ। ਆਓ, ਸਲੋ ਦੇ ਵਿੱਚ ਦੇਖੋ। ਗੁਰਮੁਖ ਪਿਆਰਿਓ, ਜੇਕਰ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ Gurmatsagar ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਅਸੀਸਾਂ ਬਖਸ਼ਣੀਆਂ। ਆਓ ਅਗਲਾ ਅੰਤਰਾ। ਪਤਿਤ ਪਾਵਨ ਹਰ ਬਿਰਦ ਸਦਾਏ, ਇਕ ਤਿਲ ਨਹੀਂ ਭੰਨੈ ਕਾਲੇ ਕਾਲੇ। ਇਕ ਤਿਲ ਨਹੀਂ ਭੰਨੈ ਕਾਲੇ ਕਾਲੇ। ਘਟ ਘਟ ਵਾਸੀ ਸਰਬ ਨਿਵਾਸੀ, ਘਟ ਘਟ ਵਾਸੀ ਸਰਬ ਨਿਵਾਸੀ, ਨੇਰੈ ਹੀ ਤੇ ਨੇਰਾ ਨੇਰਾ, ਨੇਰੈ ਹੀ ਤੇ ਨੇਰਾ ਨੇਰਾ। ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਹਰਿ ਸਜਣੁ ਸੁਆਮੀ ਮੋਰਾ ਮੋਰਾ, ਹਰਿ ਸਜਣੁ ਸੁਆਮੀ ਮੋਰਾ ਮੋਰਾ। ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਨਾਨਕ ਦਾਸ ਸਦਾ ਸ਼ਰਨਾਗਤ, ਹਰਿ ਅੰਮ੍ਰਿਤ ਸਜਣ ਮੇਰਾ ਮੇਰਾ। ਆਓ, ਸ਼ਬਦ ਦਾ ਲਾਸਟ ਅੰਤਰਾ ਧਿਆਨ ਨਾਲ ਦੇਖੋ ਗੁਰੂ ਪਿਆਰਿਓ। ਨਾਨਕ ਦਾਸ ਸਦਾ ਸ਼ਰਨਾਗਤ, ਹਰਿ ਅੰਮ੍ਰਿਤ ਸਜਣ ਮੇਰਾ ਮੇਰਾ। ਹਰਿ ਅੰਮ੍ਰਿਤ ਸਜਣ ਮੇਰਾ ਮੇਰਾ। ਮਿਠੁ ਬੋਲੜਾ ਜੀ, ਮਿਠੁ ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਹਰਿ ਸਜਣੁ ਸੁਆਮੀ ਮੋਰਾ ਮੋਰਾ, ਹਰਿ ਸਜਣੁ ਸੁਆਮੀ ਮੋਰਾ ਮੋਰਾ, ਮਿਠੁ ਬੋਲੜਾ ਜੀ, ਮਿਠੁ ਬੋਲੜਾ ਜੀ। ਗੁਰੂ ਪਿਆਰਿਓ, ਜੇਕਰ ਕੀਰਤਨ ਸਿਖਾਉਣ ਦਾ ਤਰੀਕਾ ਅੱਛਾ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਧੰਨਵਾਦ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।